ਕਾਰੋਬਾਰੀਆਂ ਦੇ ਮਸਲੇ ਤੇ ਬੋਲੇ ਕੇਂਦਰੀ ਮੰਤਰੀ, ਕਿਹਾ ਬੈਠ ਕੇ ਹੋ ਸਕਦੇ ਨੇ ਮਸਲੇ ਹੱਲ, ਸਰਕਾਰ ਨਾਲ ਸੰਜੀਦਾ ਮੀਟਿੰਗ ਕਰਨ ਕਾਰੋਬਾਰੀ। ਤੁਸੀਂ ਦੇਖ ਰਹੇ ਹੋ Daily Prime News Punjabi. Ludhiana ਕਾਰੋਬਾਰੀਆਂ ਵੱਲੋਂ 1 ਮਾਰਚ ਨੂੰ ਰੇਲ ਰੋਕਣ ਦੀ ਚੇਤਾਵਨੀ ਤੋਂ ਬਾਅਦ ਕਾਰੋਬਾਰੀਆਂ ਨਾਲ ਮੀਟਿੰਗ ਕਰਨ ਪਹੁੰਚੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼। ਦੱਸਿਆ ਜਾ ਰਿਹਾ ਹੈ ਕਿ ਸੁਖਾਵੇਂ ਮਾਹੌਲ ਵਿੱਚ ਹੋਈ ਮੀਟਿੰਗ, ਜਿੱਥੇ ਕੇਂਦਰੀ ਮੰਤਰੀ ਨੇ ਕਾਰੋਬਾਰੀਆਂ ਦੇ ਮੁਸ਼ਕਲਾਂ ਹੱਲ ਕਰਨ ਦਾ ਭਰੋਸਾ ਦਿੱਤਾ, ਜਿੱਥੇ ਲੁਧਿਆਣਾ ਭਾਜਪਾ ਪ੍ਰਧਾਨ ਤੇ ਕਈ ਸੀਨੀਅਰ ਆਗੂ ਵੀ ਮੌਜੂਦ ਰਹੇ। ਇਸ ਮੀਟਿੰਗ ਵਿੱਚ ਹੋਜ਼ਰੀ ਕਾਰੋਬਾਰੀ, ਸਾਈਕਲ ਕਾਰੋਬਾਰੀ, ਸਾਈਕਲ ਪਾਰਟਸ ਕਾਰੋਬਾਰੀ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਸੂਬਿਆਂ ਤੋਂ ਵੀ ਕਾਰੋਬਾਰੀ ਪਹੁੰਚੇ ਤੇ ਆਪਣੀਆਂ ਸਮੱਸਿਆਵਾਂ ਦੱਸੀਆਂ, ਜਿਨ੍ਹਾਂ ਨੂੰ ਹੱਲ ਕਰਨ ਦਾ ਭਰੋਸਾ ਕੇਂਦਰੀ ਮੰਤਰੀ ਵੱਲੋਂ ਦਿੱਤਾ ਗਿਆ। ਚਾਈਨਾ ਵੱਲੋਂ ਘੱਟ ਬਿੱਲ ਤੇ ਆ ਰਹੇ ਮਾਲ MSME ਨੂੰ 45 ਦਿਨਾਂ ਵਿੱਚ ਅਦਾਇਗੀ ਕਰਨ ਦੇ ਬਜਟ ਵਿੱਚ ਪੇਸ਼ ਫੈਸਲੇ ਤੋਂ ਬਾਅਦ ਕਾਰੋਬਾਰੀ ਲਗਾਤਾਰ ਖਫਾ ਨਜ਼ਰ ਆ ਰਹੇ ਤੇ ਇਸ ਤੋਂ ਬਾਅਦ ਵੀ ਰੇਲ ਰੋਕਣ ਦਾ ਪ੍ਰੋਗਰਾਮ ਰੱਦ ਨਹੀਂ ਕੀਤਾ।
ਜੀ ਸਰ, ਜਿਹੜੀ ਅੱਜ ਮੀਟਿੰਗ ਕੀਤੀ ਗਈ ਇੰਡਸਟਰੀ ਦੇ ਨਾਲ, ਹੋਜ਼ਰੀ ਕਾਰੋਬਾਰ।
ਅੱਜ ਲੁਧਿਆਣੇ ਦੀਆਂ ਵੱਖ-ਵੱਖ ਐਸੋਸੀਏਸ਼ਨ ਇੰਡਸਟਰੀ ਦੀਆਂ, ਉਹਨਾਂ ਨਾਲ ਮੀਟਿੰਗ ਕੀਤੀ। ਉਹਨਾਂ ਦੀਆਂ ਕਈ ਡਿਮਾਂਡਸ ਨੇ, ਜਿਹੜਾ ਟੈਕਸ ਦੀ ਪ੍ਰੋਬਲਮ, 45 ਦਿਨਾਂ ਦੀ ਪੇਮੈਂਟ ਦੀ MSME ਵੱਲੋਂ, ਤੇ ਦੂਸਰਾ ਚਾਈਨਾ ਤੋਂ ਜਿਹੜਾ ਮਾਲ ਇੰਪੋਰਟ ਹੋ ਰਿਹਾ, ਘੱਟ ਰੇਟ ਤੇ ਆ ਰਿਹਾ, ਉਹਦੇ ਬਾਰੇ ਗੱਲਬਾਤ ਕੀਤੀ। ਮੈਂ ਇਹਨਾਂ ਨੂੰ ਦੱਸਿਆ ਵੀ ਜੋ ਵੀ ਸਰਕਾਰ ਸਟੈਪ ਲੈ ਸਕਦੀ ਲਏਗੀ, ਔਰ ਇਹਨਾਂ ਨੂੰ ਦੱਸਿਆ ਵੀ ਜੋ ਵੀ ਤੁਸੀਂ ਰਿਪਰੈਜ਼ੈਂਟੇਸ਼ਨ ਠੀਕ ਤਰ੍ਹਾਂ ਬਣਾ ਕੇ ਦਿਓ ਵੀ they are welcome to meet me at Delhi, ਜਦੋਂ ਮਰਜ਼ੀ ਮੇਰੇ ਕੋਲ ਆ ਕੇ ਮਿਲਣ, ਔਰ ਕੋਸ਼ਿਸ਼ ਕਰਾਂਗੇ ਇਹਨਾਂ ਦੀਆਂ ਸਾਰੀਆਂ ਸਮੱਸਿਆਵਾਂ।
ਯੂਨਾਈਟਿਡ ਸਾਈਕਲ ਪਾਰਟਸ ਨੂੰ। ਸਾਡੀ ਇੰਡਸਟਰੀ ਤਕਰੀਬਨ ਸਾਰੀ MSME ਨੂੰ ਬਿਲੋਂਗ ਕਰਦੀ ਹੈ। ਤੇ ਸਰ, ਜਿਹੜੀ 43BH ਦਾ ਮਸਲਾ ਹੈਗਾ, ਨਾਲ ਇੱਥੇ ਅਸੀਂ ਇੰਪੋਰਟ ਕਰਕੇ ਉਹੋ ਜਿਹੇ ਪ੍ਰੋਡਕਟ ਬਣਾਉਣੇ ਸ਼ੁਰੂ ਕਰਤੇ ਮਸ਼ੀਨਾਂ ਨਾਲ। ਜੀ ਸਰ, ਮੈਂ ਥੋੜਾ ਜਿਹਾ ਦੱਸਣਾ ਚਾਹੁੰਦਾ, ਪਲੀਜ਼। ਸਰ, ਇੱਕ ਦੋ ਪੁਆਇੰਟ ਜਿਹੜੇ
ਪਿਛਲੇ ਸਾਲ ਵੀ ਅਸੀਂ ਇੱਕ ਮਸਲਾ ਲੈ ਕੇ ਤੁਹਾਡੇ ਕੋਲ ਗਏ ਸੀ ਔਰ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਤੁਸੀਂ ਉਸ ਵੇਲੇ ਸਾਡੀ ਸਾਰੀ ਗੱਲ ਸੁਣੀ ਔਰ ਉਹਦਾ ਮੌਕੇ ਤੇ ਜਿਹੜਾ BIS standard ਦਾ ਰਿਫਲੈਕਟਰ ਦਾ ਸੀਗਾ, ਤੁਸੀਂ ਉਹਦਾ ਸਾਰਾ ਹੱਲ ਕੀਤਾ। ਜਿਹੜੀ ਇਹ ਪ੍ਰੋਬਲਮ ਕਾਨੂੰਨ ਬਣਾਉਣ ਤੋਂ ਬਾਅਦ ਆਉਂਦੀ ਹੈ, ਮੇਰੀ ਉਹਦੇ ਇੱਕ ਰਿਕੁਐਸਟ ਹੈ ਕਿ ਬਹੁਤ ਪਹਿਲਾਂ ਸਾਰੀਆਂ ਕੈਟਾਗਰੀਆਂ ਦੇ ਜਿਹੜੀ ਇੱਕ ਐਡਵਾਈਜ਼ਰੀ ਕਮੇਟੀ ਬਣੀ ਹੁੰਦੀ ਸੀ, ਉਹਦੇ 'ਚ ਆਪਾਂ ਸਾਰੇ ਸੈਕਟਰਾਂ ਤੋਂ, ਹਰ ਸਟੇਟ ਤੋਂ ਬੰਦੇ ਲਏ ਹੁੰਦੇ ਸੀ। ਉਹ ਮੈਂ ਸਮਝਦਾ ਕਿਤੇ ਨਾ ਕਿਤੇ ਸਾਡੇ ਨਾਲ ਜਿਹੜਾ ਵਾ MSME ਦੇ ਵਿੱਚੋਂ ਜਿਹੜੀ ਛੋਟੀ ਇੰਡਸਟਰੀ ਹੈ, ਉਹਨਾਂ ਨੂੰ ਬਾਅਦ ਦੇ ਵਿੱਚੋਂ ਜਾ ਕੇ ਤੁਹਾਡੇ ਅੱਗੇ ਫਰਿਆਦ ਕਰਨੀ ਪੈਂਦੀ ਹੈ ਕਿ ਸਾਡੀ ਵੀ ਗੱਲ ਸੁਣੋ। ਉਹਦੇ 'ਚ ਇੱਕ ਰਿਕੁਐਸਟ ਹੈ ਕਿ ਪਰਮਾਤਮਾ ਕਿਰਪਾ ਕਰੇ, ਜਿੰਨੇ ਕੁ ਕੰਮ ਕਰਾਏ ਨੇ, ਸਰਕਾਰ ਨੇ ਫਿਰ ਆਉਣਾ ਹੈ। ਪਰ ਆਉਣ ਤੋਂ ਬਾਅਦ ਤੁਸੀਂ ਇੱਕ ਉਹ ਵਾਲੀ ਕਮੇਟੀ, ਐਡਵਾਈਜ਼ਰੀ ਕਮੇਟੀ ਜ਼ਰੂਰ ਬਣਾਓ, ਜਿਹਦੇ ਵਿੱਚ ਛੋਟੀ ਇੰਡਸਟਰੀ ਦਾ ਨੁਮਾਇੰਦਾ ਵੀ, ਜਦੋਂ ਹਰ ਬੰਦਾ ਉਹਦੇ 'ਚ ਬੈਠਦਾ, ਉਹ ਆਪਦੀ ਗੱਲ ਕਾਨੂੰਨ ਬਣਾਉਣ ਤੋਂ ਪਹਿਲਾਂ ਤੁਹਾਡੇ ਅੱਗੇ ਰੱਖ ਸਕੇ, ਤਾਂ ਕਿ ਉਹਦਾ ਵਧੀਆ ਢੰਗ ਨਾਲ ਹੱਲ ਹੋ ਸਕੇ।
ਅਲੱਗ ਸੀ ਸ਼ੁਰੂ ਤੋਂ, ਲੇਕਿਨ ਟੈਕਸ ਰੇਸ਼ੋ ਇੱਕੋ ਹੀ ਸੀਗੀ। ਹੁਣ ਜਿਹੜਾ ਪਿਛਲੇ GST ਦੀ ਮੀਟਿੰਗ 'ਚ ਸਾਡਾ ਜਿਹੜਾ ਟੈਕਸ ਰੇਸ਼ੋ ਹੈ, ਸਾਈਕਲ ਪਾਰਟਸ 12 ਹੀ ਹੈ ਔਰ ਸਾਨੂੰ 18 'ਚ ਲੈਣ ਦਿੱਤਾ। ਕਾਰਨ Divine pump, water pump, submersible pump, cycle pump, cycle air pump ਨੂੰ ਵੀ ਉਹਦੇ ਵਿੱਚ ਲੈ ਆਂਦਾ।
ਔਰ ਮੈਡਮ ਸੀਤਾਰਮਨ ਨੂੰ ਅਸੀਂ ਕਈ ਵਾਰੀ ਚਿੱਠੀਆਂ ਲਿਖ ਚੁੱਕੇ ਹਾਂ, ਉਹਦਾ ਜਵਾਬ ਕੋਈ ਨਹੀਂ। ਮੈਂ ਸੌਰੀ, ਕਿਉਂਕਿ ਮੈਂ ਅੱਜ ਸਵੇਰ ਦਾ ਇੱਥੇ ਅੰਮ੍ਰਿਤਸਰੋਂ ਲੁਧਿਆਣਾ ਹੀ ਸਾਂ, ਨਹੀਂ ਤੇ ਮੈਂ ਸ਼ਾਇਦ ਮੈਮੋਰੰਡਮ ਲਿਆ ਕੇ, ਬਣਵਾ ਕੇ ਲੈ ਕੇ ਆਉਂਦਾ, ਪਰ ਮੈਨੂੰ ਪਤਾ ਲੱਗਾ ਕਿ ਦੁਪਹਿਰੀ ਸਰ ਆ ਰਹੇ ਨੇ ਤੇ ਮੈਂ ਇਸ ਕਰਕੇ ਆ ਗਿਆ। ਮੈਮੋਰੰਡਮ ਮੈਂ ਕੋਈ ਨਹੀਂ ਲਿਆਂਦਾ। ਮੈਂ ਕੱਲ੍ਹ ਤੁਹਾਨੂੰ ਸਾਰਾ ਕੁਝ ਮੇਲ ਕਰ ਦਿਆਂਗਾ। ਸਾਡੀ ਜਿਹੜੀ ਹੈ ਨਾ ਬੜੀ ਛੋਟੀ ਜਿਹੀ ਇੰਡਸਟਰੀ, ਉਹ ਸਾਰੇ ਇੰਡੀਆ ਨੂੰ ਸਪਲਾਈ ਜਿਹੜੀ ਹੈ ਸਾਈਕਲ ਪੰਪ ਦੀ, ਸਾਈਕਲ ਨੂੰ ਹਵਾ ਭਰਨ ਵਾਲੇ ਦੀ ਅੰਮ੍ਰਿਤਸਰ ਤੋਂ ਹੈ। ਔਰ ਬੜਾ ਹੀ ਧੱਕਾ ਸਾਡੇ ਨਾਲ ਹੋਇਆ, ਸੁਣਵਾਈ ਕੋਈ ਨਹੀਂ।
ਅੱਜ ਸਰਕਟ ਹਾਊਸ ਦੇ ਵਿੱਚ ਮਾਨਯੋਗ Industry and Commerce Central State Minister Shri Som Prakash ji ਅਤੇ ਉਹਨਾਂ ਦੇ ਨਾਲ ਲੁਧਿਆਣਾ ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਅੱਜ ਸਾਡੇ ਵਪਾਰੀਆਂ ਦੇ ਨਾਲ ਮੀਟਿੰਗ ਕਰਨ ਵਾਸਤੇ ਆਈ ਸੀ, ਜਿਹੜਾ ਕਿ ਸਾਡੇ ਸਾਰੇ ਟੈਕਸਟਾਈਲ, ਨਿਟਿੰਗ, ਡਾਈਂਗ, ਸਪਿਨਿੰਗ ਔਰ ਗਾਰਮੈਂਟਸ ਵਾਲਿਆਂ ਨੇ 1 ਮਾਰਚ ਨੂੰ ਚਾਈਨਾ ਤੋਂ ਆ ਰਹੇ ਅੰਡਰ ਬਿਲਿੰਗ ਕੱਪੜੇ ਦੀ ਮਾਰ ਨੂੰ ਝੇਲਦੇ ਹੋਏ ਔਰ ਉਸ ਦੇ ਰੋਸ ਸਰੂਪ ਔਰ ਜੋ ਇਨਕਮ ਟੈਕਸ ਦਾ 43B, ਜਿਸ ਦੇ ਵਿੱਚ ਕਿ 45 ਦਿਨਾਂ ਦੇ ਵਿੱਚ ਐਮਐਸਐਮਈ ਇੰਡਸਟਰੀ ਨੂੰ ਪੇਮੈਂਟ ਦਾ ਭੁਗਤਾਨ ਕਰਨ ਦਾ ਜਿਹੜਾ ਪ੍ਰਾਵਧਾਨ ਨਵਾਂ ਲੈ ਕੇ ਆਏ ਹੈਗੇ ਨੇ, ਆਹ ਦੋ ਜਵਲੰਤ ਮੁੱਦਿਆਂ ਦੇ ਉੱਤੇ ਪਿਛਲੇ 6 ਮਹੀਨਿਆਂ ਤੋਂ ਪਾਰਟਿਕੂਲਰਲੀ ਚਾਈਨਾ ਦੇ ਕੱਪੜੇ ਦੇ ਉੱਤੇ, ਜੋ ਕਿ ਅੰਡਰ ਬਿਲਿੰਗ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੇ ਦੇਸ਼ ਦੇ ਵਿੱਚ ਆ ਰਹੇ, ਜਿਸ ਦੇ ਨਾਲ ਤਮਾਮ spinning, knitting, weaving, dyeing, garmenting units ਬੰਦ ਹੋਣ ਦੀ ਕਗਾਰ ਦੇ ਉੱਪਰ ਆ ਗਏ ਨੇ। ਉਸ ਦੇ ਰੋਸ ਸਰੂਪ ਸਾਰੀ ਇੰਡਸਟਰੀ ਨੇ ਜੋ 1 ਮਾਰਚ ਨੂੰ ਰੇਲ ਰੋਕੋ ਅੰਦੋਲਨ ਔਰ ਨੈਸ਼ਨਲ ਹਾਈਵੇਜ਼ ਨੂੰ ਜਾਮ ਕਰਨ ਦਾ ਜੋ ਅਸੀਂ ਫੈਸਲਾ ਕੀਤਾ ਹੈਗਾ, ਅੱਜ ਉਸ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਵਾਸਤੇ ਮੰਤਰੀ ਜੀ ਆਏ ਸੀਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਤਾਂ ਦਿੱਤਾ ਹੈਗਾ ਔਰ ਸਾਨੂੰ ਤੁਰੰਤ ਪਰਸੋਂ ਹੀ ਸਾਨੂੰ ਦਿੱਲੀ ਬੁਲਾਇਆ ਹੈਗਾ ਤੇ ਪਿਊਸ਼ ਗੋਇਲ ਜੀ ਦੇ ਨਾਲ ਬੈਠ ਕੇ ਇਸ ਮਸਲੇ ਦਾ ਹੱਲ ਕਰਵਾਉਣ ਵਾਸਤੇ ਸਾਡੀ ਜੋ ਮੇਨ ਰੂਪ ਤੇ ਮੰਗ ਹੈਗੀ ਹੈ ਵੀ ਕਿਸੇ ਵੀ ਤਰੀਕੇ ਦੇ ਨਿਟਡ ਫੈਬਰਿਕ ਦੇ ਉੱਤੇ MIP ਲਗਾਈ ਜਾਵੇ, ਮਿਨੀਮਮ ਇੰਪੋਰਟ ਪ੍ਰਾਈਸ। ਪਰੰਤੂ ਅਗਰ ਆਹ ਅਸੀਂ ਪਰਸੋਂ ਹੁਣ ਦਿੱਲੀ ਜਾਵਾਂਗੇ, ਸਾਡਾ ਪੰਜ ਮੈਂਬਰੀ ਡੈਲੀਗੇਸ਼ਨ, ਅਗਰ ਗੱਲਬਾਤ ਕਰਕੇ ਅਗਰ ਕੋਈ ਫੈਸਲਾ, ਠੋਸ ਨਿਰਣੇ ਇੰਡਸਟਰੀ ਐਂਡ ਕਮਰਸ ਮਿਨਿਸਟਰੀ ਸਾਡੀ ਪੂਰੇ ਭਾਰਤ ਦੀ ਟੈਕਸਟਾਈਲ ਇੰਡਸਟਰੀ ਨੂੰ ਬਚਾਉਣ ਦੇ ਵਾਸਤੇ ਜੇ ਨਹੀਂ ਲੈਂਦੀ, ਤੇ 1 ਮਾਰਚ ਨੂੰ ਸਾਡਾ ਜਿਹੜਾ ਰੇਲ ਰੋਕੋ ਔਰ ਨੈਸ਼ਨਲ ਹਾਈਵੇਜ਼ ਨੂੰ ਬੰਦ ਕਰਨ ਦਾ ਜਿਹੜਾ ਸਾਡਾ ਪ੍ਰੋਗਰਾਮ ਹੈਗਾ, ਉਹ ਉਸੇ ਤਰ੍ਹਾਂ ਪੱਕਾ ਔਰ ਮਜ਼ਬੂਤ ਢੰਗ ਦੇ ਨਾਲ ਰਹੇਗਾ। ਔਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਸੀਂ ਸਾਰੀ ਬਾਜ਼ਾਰ, ਹੋਲਸੇਲਰ, ਟ੍ਰੇਡਰਸ, ਮੈਨੂਫੈਕਚਰਰਸ ਔਰ ਅਸੀਂ ਆਪਣੇ ਜਿਹੜੇ ਕਰਮਚਾਰੀ ਹੈਗੇ ਆ, ਸਾਡੇ ਜੋ ਮਜ਼ਦੂਰ ਭਰਾ ਹੈਗੇ ਆ, ਉਹਨਾਂ ਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਅਸੀਂ 1 ਮਾਰਚ ਨੂੰ ਬੰਦ ਕਰਾਂਗੇ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬੜੀ ਅੱਛੀ ਮੀਟਿੰਗ ਅਟੈਂਡ ਹੋਈ ਹੈ ਔਰ ਪੂਰੀ ਉਮੀਦ ਕਰਦੇ ਹਾਂ ਜਿਹੜੇ ਮਸਲੇ ਸਾਡੇ, ਜਿਹੜਾ ਬਰਨਿੰਗ ਇਸ਼ੂ ਆ 43BH ਦਾ ਔਰ ਚਾਈਨਾ ਦੀ ਜਿਹੜੇ ਇੰਪੋਰਟ ਹੋ ਰਹੀ ਹੈ, ਜਿਹਦੇ ਤੇ ਮਿਨੀਮਮ ਪ੍ਰਾਈਸ ਫਿਕਸ ਦੀ ਗੱਲ ਹੋਈ ਹੈ, ਔਰ ਇਸ ਤੋਂ ਇਲਾਵਾ ਹੋਰ ਵੀ ਇੰਡਸਟਰੀ ਰਿਲੇਟਡ ਮੁਸ਼ਕਲਾਤਾਂ ਨੇ, ਜਿਹੜੇ ਮਸਲੇ ਹੋਏ ਨੇ, ਸਾਡੀ ਪੂਰੀ ਟੀਮ ਯੂਨਾਈਟਿਡ ਸਾਈਕਲ ਪਾਰਟਸ ਦੀ, ਜਿਹਦੇ ਸਾਡੇ ਵਾਈਸ ਪ੍ਰੈਜ਼ੀਡੈਂਟ ਸਰ ਔਰ ਸਾਡੇ ਚੀਫ ਐਡਵਾਈਜ਼ਰ ਔਰ ਫਿੱਕੋ ਦੇ ਪ੍ਰਧਾਨ ਸਰ ਗੁਰਮੀਤ ਸਿੰਘ ਕੁਲਾਰ ਵੀ ਸਰ, ਸਾਡੇ ਕੋ ਚੇਅਰਮੈਨ ਸੁਰਿੰਦਰ ਸਿੰਘ ਚੌਹਾਨ ਔਰ ਸਾਡੇ ਕੋ ਚੇਅਰਮੈਨ ਸੁਖਵਿੰਦਰ ਸਿੰਘ, ਚੀਫ ਐਡਵਾਈਜ਼ਰ ਯੁਵਰਾਜ ਜੀ ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਮੈਂਬਰ ਆਏ ਸੀ। ਮੀਟਿੰਗ ਦੇ ਵਿੱਚ ਪੂਰੇ ਤਰੀਕੇ ਮੰਤਰੀ ਸਾਹਿਬ ਨਾਲ ਗੱਲ ਕਰਕੇ ਦੱਸਿਆ ਗਿਆ ਬਈ ਇਹ ਸਮੱਸਿਆਵਾਂ ਆ ਰਹੀਆਂ ਨੇ ਔਰ ਇਹ ਮੁਸ਼ਕਲਾਤਾਂ ਆਉਣਗੀਆਂ ਜੇ 43BH ਲੱਗੇਗਾ, ਕਿਉਂਕਿ ਐਮਐਸਐਮਈ ਇੰਡਸਟਰੀ ਉਸ ਤਰੀਕੇ ਨਾਲ ਤਿਆਰ ਨਹੀਂ ਹੋਈ ਹੋਈ ਹੈ ਜੀ। ਇਸ ਕਰਕੇ ਅਸੀਂ ਪੂਰੀ ਰਿਕੁਐਸਟ ਕੀਤੀ ਹੈ ਔਰ ਉਮੀਦ ਕਰਦੇ ਹਾਂ ਇਹ ਸਰਕਾਰ ਜਿਹੜੀ ਹੈ, ਇਹ ਸਾਡੀ ਸਭ ਦੀ ਆਪਣੀ ਸਰਕਾਰ ਹੈ ਔਰ ਇਹਦਾ ਜ਼ਰੂਰ ਅੱਛਾ ਨਤੀਜਾ ਨਿਕਲੇਗਾ।
43 ਜਿਹੜਾ ਵਾ ਬੀ ਆ, ਕਿਉਂਕਿ ਉਹਦੇ ਵਿੱਚ ਸਭ ਨੂੰ ਸ਼ਾਮਲ ਨਹੀਂ ਕੀਤਾ, ਪਿਕ ਐਂਡ ਚੂਜ਼ ਕਰ ਲਿਆ, ਜਿਹਦੇ ਨਾਲ ਛੋਟੀ ਇੰਡਸਟਰੀ ਨੂੰ ਪਿਕ ਕਰਕੇ ਬਹੁਤ ਤਬਾਹੀ ਵਾਲੇ ਕਗਾਰ ਦੇ ਉੱਤੇ ਪਹੁੰਚਾਤਾ। ਇਸ ਵੇਲੇ ਕੋਈ ਵੀ ਐਮਐਸਐਮਈ ਤੋਂ ਮਾਲ ਖਰੀਦਣ ਲਈ ਤਿਆਰ ਨਹੀਂ ਹੈਗਾ। ਦੂਸਰੇ ਮਸਲੇ ਆਏ ਮਿਨੀਮਮ ਇੰਪੋਰਟ ਪ੍ਰਾਈਸ ਦੇ। ਅੱਜ ਜਿਹੜਾ ਪ੍ਰੋਡਕਟ ਆ, ਉਹ ਰਾਅ ਮਟੀਰੀਅਲ ਦੇ ਰੇਟ ਤੋਂ ਥੱਲੇ ਵਿਕ ਰਿਹਾ, ਕਿਉਂਕਿ ਸਰਕਾਰ ਦੀ ਯੂਨੀਫਾਰਮ ਪਾਲਿਸੀ ਨਹੀਂ ਹੈਗੀ। ਯੂਨੀਫਾਰਮ ਪਾਲਿਸੀ ਦੀ ਲੋੜ ਆ। ਅੱਜ ਜਿਹੜੇ ਰਾਅ ਮਟੀਰੀਅਲ ਆ, ਉਹ ਜਿਹੜਾ ਅਸੀਂ ਪ੍ਰੋਡਕਟ ਬਣਾਉਣਾ, ਰਾਅ ਮਟੀਰੀਅਲ ਚੋਂ ਬਣਾਉਣਾ ਵਾ। ਜੇ ਸਾਡਾ ਪ੍ਰੋਡਕਟ ਹੀ ਰਾਅ ਮਟੀਰੀਅਲ ਤੋਂ ਥੱਲੇ ਵਿਕੇਗਾ, ਕਿਸ ਤਰ੍ਹਾਂ ਇੰਡਸਟਰੀ ਚੱਲ ਪਾਏਗੀ? ਸੋ ਮੰਤਰੀ ਜੀ ਦੇ ਨਾਲ ਇਹ ਪੁਆਇੰਟਸ ਡਿਸਕਸ ਕੀਤੇ ਆ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਬਹੁਤ ਜਲਦੀ ਇਹਦਾ ਮਸਲਾ ਹੱਲ ਕਰਕੇ ਦਿੱਤਾ ਜਾਏਗਾ।